ਸਿੱਖਾਂ ਦੇ ਪੰਜ ਤਖਤਾਂ ਵਿੱਚੋਂ ਇੱਕ ਤਖ਼ਤ ਸ੍ਰੀ ਪਟਨਾ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਮਿਲੀ ਧ.ਮ.ਕੀ, ਜਿਸਨੇ ਪ੍ਰਸ਼ਾਸਨ ਨੂੰ ਸੋਚਾਂ ਵਿੱਚ ਪਾਤਾ। ਜੀ ਹਾਂ, ਸੋਮਵਾਰ ਦੀ ਰਾਤ ਨੂੰ ਗੁਰਦੁਆਰਾ ਸਾਹਿਬ ਦੇ ਈਮੇਲ ਤੇ, ਅਧਿਕਾਰਿਤ ਈਮੇਲ ਤੇ ਬੰਬ ਨਾਲ ਉਡਾਉਣ ਦੀ ਧ.ਮ.ਕੀ ਮਿਲੀ ਗਈ ਹੈ ਤੇ ਇਸ ਤੋਂ ਤੋਂ ਬਾਅਦ ਜੋ ਗੁਰਦੁਆਰਾ ਪ੍ਰਸ਼ਾਸਨ ਹੈ ਹਰਕਤ ਵਿੱਚ ਆ ਜਾਂਦਾ ਹੈ। ਸ਼ਰਧਾਲੂਆਂ ਦੀ ਸੁਰੱਖਿਆ ਨੂੰ ਨਿਸ਼ਚਿਤ ਕਰਨ ਦੇ ਲਈ, ਉਹਨਾਂ ਨੂੰ ਸੁਰੱਖਿਅਤ ਕਰਨ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਬੰਬ ਨਿਰੋਧਕ ਟੀਮ ਅਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ। ਹਰ ਇੱਕ ਕੋਨੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ। ਦੱਸ ਦਈਏ ਕਿ ਜੋ ਬੰਬ ਨਾਲ ਉਡਾਨ ਦੀ ਧ.ਮ.ਕੀ ਹੈ, ਇਹ ਪੂਰਾ ਗੁਰਦੁਆਰਾ ਸਾਹਿਬ ਨੂੰ ਨਹੀਂ ਮਿਲੀ, ਸਗੋਂ ਲੰਗਰ ਹਾਲ ਨੂੰ ਮਿਲੀ ਹੈ। ਇੱਕ ਈਮੇਲ ਰਾਹੀਂ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਨੂੰ ਬੰਬ ਨਾਲ ਉਡਾਨ ਦੀ ਧ.ਮ.ਕੀ ਤੋਂ ਬਾਅਦ ਪੁਲਿਸ ਪ੍ਰਸ਼ਾਸਨ, ਗੁਰਦੁਆਰਾ ਪ੍ਰਸ਼ਾਸਨ ਅਤੇ ਸ਼ਰਧਾਲੂਆਂ ਵਿੱਚ ਤਰਥੱਲੀ ਮਚ ਜਾਂਦੀ ਹੈ। ਜਿਹੜਾ ਗੁਰਦੁਆਰਾ ਪ੍ਰਸ਼ਾਸਨ ਹੈ, ਉਹ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਨਿਸ਼ਚਿਤ ਬਣਾਉਣ ਦੇ ਲਈ ਪੁਖਤਾ ਪ੍ਰਬੰਧ ਕਰਦਾ ਹੈ, ਪਰ ਹੱਲੇ ਤੱਕ ਵੀ ਕੋਈ ਸ਼ੱਕੀ ਵਸਤੂ ਜੋ ਕਿ ਹੈ ਪੂਰੇ ਗੁਰਦੁਆਰਾ ਸਾਹਿਬ ਤੋਂ ਨਹੀਂ ਮਿਲਦੀ ਹੈ ਤੇ ਇਸ ਈਮੇਲ ਨੂੰ ਜੋ ਕਿ ਸਾਈਬਰ ਸੈੱਲ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਤਾਂ ਜੋ ਪਤਾ ਲੱਗ ਸਕੇ ਕਿ ਇਹ ਜੋ ਸ਼ੱਕੀ ਈਮੇਲ ਹੈ ਕਿਸਨੇ ਕੀਤਾ, ਪਰ ਹੱਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਉਂਦੀ ਹੈ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ, ਬੰਬ ਨਿਰੋਧਕ ਟੀਮਾਂ ਮੌਕੇ ਤੇ ਤੈਨਾਤ ਨੇ, ਸ਼ਰਧਾਲੂਆਂ ਨੂੰ ਸੁਰੱਖਿਆ ਰੱਖਿਆ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਹੋਣ ਦੀ ਘਟਨਾ ਇਸ ਸਮੇਂ ਤੱਕ ਨਹੀਂ ਵਾਪਰੀ ਹੈ। ਤੇ ਇਹ ਸੀ ਇਸ ਸਮੇਂ ਦੀ ਸਭ ਤੋਂ ਅਹਿਮ ਖਬਰ। ਪੰਜਾਂ ਤਖਤਾਂ ਵਿੱਚੋਂ ਇੱਕ ਤਖਤ, ਤਖ਼ਤ ਸ੍ਰੀ ਪਟਨਾ ਸਾਹਿਬ, ਦਸ਼ਮ ਪਿਤਾ ਦਾ ਜਨਮ ਸਥਾਨ, ਜਿਸ ਨੂੰ ਕਿ ਬੰਬ ਨਾਲ ਉਡਾਨ ਦੀ ਧ.ਮ.ਕੀ ਮਿਲਣ ਤੋਂ ਬਾਅਦ ਜੋ ਕਿ ਹੈ ਪੁਲਿਸ ਪ੍ਰਸ਼ਾਸਨ ਤੇ ਗੁਰਦੁਆਰਾ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਹੈ। ਸਿੱਖਾਂ ਦੇ ਪੰਜ ਤਖਤਾਂ ਵਿੱਚੋਂ ਇੱਕ ਤਖ਼ਤ ਸ੍ਰੀ ਪਟਨਾ ਸਾਹਿਬ ਨੂੰ ਬੰਬ ਨਾਲ ਉਡਾਨ ਦੀ ਮਿਲੀ ਧ.ਮ.ਕੀ, ਜਿਸਨੇ ਪ੍ਰਸ਼ਾਸਨ ਨੂੰ ਸੋਚਾਂ ਵਿੱਚ ਪਾਤਾ। ਜੀ ਹਾਂ, ਸੋਮਵਾਰ ਦੀ ਰਾਤ ਨੂੰ ਗੁਰਦੁਆਰਾ ਸਾਹਿਬ ਦੇ ਈਮੇਲ ਤੇ, ਅਧਿਕਾਰਿਤ ਈਮੇਲ ਤੇ ਬੰਬ ਨਾਲ ਉਡਾਨ ਦੀ ਧ.ਮ.ਕੀ ਮਿਲੀ ਗਈ ਹੈ ਤੇ ਇਸ ਤੋਂ ਤੋਂ ਬਾਅਦ ਜੋ ਗੁਰਦੁਆਰਾ ਪ੍ਰਸ਼ਾਸਨ ਹੈ ਹਰਕਤ ਵਿੱਚ ਆ ਜਾਂਦਾ ਹੈ। ਸ਼ਰਧਾਲੂਆਂ ਦੀ ਸੁਰੱਖਿਆ ਨੂੰ ਨਿਸ਼ਚਿਤ ਕਰਨ ਦੇ ਲਈ, ਉਹਨਾਂ ਨੂੰ ਸੁਰੱਖਿਅਤ ਕਰਨ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਬੰਬ ਨਿਰੋਧਕ ਟੀਮ ਅਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ। ਹਰ ਇੱਕ ਕੋਨੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ। ਦੱਸ ਦਈਏ ਕਿ ਜੋ ਬੰਬ ਨਾਲ ਉਡਾਨ ਦੀ ਧ.ਮ.ਕੀ ਹੈ, ਇਹ ਪੂਰਾ ਗੁਰਦੁਆਰਾ ਸਾਹਿਬ ਨੂੰ ਨਹੀਂ ਮਿਲੀ, ਸਗੋਂ ਲੰਗਰ ਹਾਲ ਨੂੰ ਮਿਲੀ ਹੈ। ਇੱਕ ਈਮੇਲ ਰਾਹੀਂ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਨੂੰ ਬੰਬ ਨਾਲ ਉਡਾਨ ਦੀ ਧਮਕੀ ਤੋਂ ਬਾਅਦ ਪੁਲਿਸ ਪ੍ਰਸ਼ਾਸਨ, ਗੁਰਦੁਆਰਾ ਪ੍ਰਸ਼ਾਸਨ ਅਤੇ ਸ਼ਰਧਾਲੂਆਂ ਵਿੱਚ ਤਰਥੱਲੀ ਮਚ ਜਾਂਦੀ ਹੈ। ਜਿਹੜਾ ਗੁਰਦੁਆਰਾ ਪ੍ਰਸ਼ਾਸਨ ਹੈ, ਉਹ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਨਿਸ਼ਚਿਤ ਬਣਾਉਣ ਦੇ ਲਈ ਪੁਖਤਾ ਪ੍ਰਬੰਧ ਕਰਦਾ ਹੈ, ਪਰ ਹਾਲੇ ਤੱਕ ਵੀ ਕੋਈ ਸ਼ੱਕੀ ਵਸਤੂ ਜੋ ਕਿ ਹੈ ਪੂਰੇ ਗੁਰਦੁਆਰਾ ਸਾਹਿਬ ਤੋਂ ਨਹੀਂ ਮਿਲਦੀ ਹੈ ਤੇ ਇਸ ਈਮੇਲ ਨੂੰ ਜੋ ਕਿ ਸਾਈਬਰ ਸੈੱਲ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਤਾਂ ਜੋ ਪਤਾ ਲੱਗ ਸਕੇ ਕਿ ਇਸ ਜੋ ਸ਼ੱਕੀ ਈਮੇਲ ਹੈ ਕਿਸਨੇ ਕੀਤਾ। ਪਰ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਉਂਦੀ ਹੈ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ, ਬੰਬ ਨਿਰੋਧਕ ਟੀਮਾਂ ਮੌਕੇ ਤੇ ਤੈਨਾਤ ਨੇ, ਸ਼ਰਧਾਲੂਆਂ ਨੂੰ ਸੁਰੱਖਿਆ ਰੱਖਿਆ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਹੋਣ ਦੀ ਘਟਨਾ ਇਸ ਸਮੇਂ ਤੱਕ ਨਹੀਂ ਵਾਪਰੀ ਹੈ। ਤੇ ਇਹ ਸੀ ਇਸ ਸਮੇਂ ਦੀ ਸਭ ਤੋਂ ਅਹਿਮ ਖਬਰ। ਪੰਜਾਂ ਤਖਤਾਂ ਵਿੱਚੋਂ ਇੱਕ ਤਖਤ, ਤਖ਼ਤ ਸ੍ਰੀ ਪਟਨਾ ਸਾਹਿਬ, ਦਸ਼ਮ ਪਿਤਾ ਦਾ ਜਨਮ ਸਥਾਨ, ਜਿਸ ਨੂੰ ਕਿ ਬੰਬ ਨਾਲ ਉਡਾਨ ਦੀ ਧਮਕੀ ਮਿਲਣ ਤੋਂ ਬਾਅਦ ਜੋ ਕਿ ਹੈ ਪੁਲਿਸ ਪ੍ਰਸ਼ਾਸਨ ਤੇ ਗੁਰਦੁਆਰਾ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਹੈ।